Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਅਕਸਰ ਅਸੀਂ ਸੁਣਦੇ ਹਾਂ ਕਿ ਜਿਹੜੇ ਕੇਸ ਪਹੁੰਚਦੇ ਨੇ ਹਾਈ ਕੋਰਟ ਦੇ ਵਿੱਚ ਜਾਂ ਕਿਸੇ ਵੀ ਡਿਸਟ੍ਰਿਕਟ ਕੋਰਟ ਦੇ ਵਿੱਚ, ਉਹਨਾਂ ਨੂੰ ਲੜਨ ਦੇ ਲਈ ਖਾਸ ਕਰ ਉਹ ਲੋਕਾਂ ਨੂੰ ਜੋ ਗਰੀਬ ਤਬਕੇ ਤੋਂ ਬਿਲੋਂਗ ਕਰਦੇ ਨੇ ਜਾਂ ਜਿਨ੍ਹਾਂ ਦੇ ਕੋਲ ਪ੍ਰੋਪਰ ਨੌਲੇਜ ਨਹੀਂ ਹੁੰਦੀ ਕਿਸੇ ਲੀਗਲ ਏਡ ਦੀ, ਉਹ ਅਕਸਰ ਫਸ ਜਾਂਦੇ ਨੇ, ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਜੂਝ ਜਾਂਦੇ ਨੇ, ਲੇਕਿਨ ਇੱਕ ਪ੍ਰੋਪਰ ਹੱਲ ਉਹਨਾਂ ਨੂੰ ਨਹੀਂ ਮਿਲਦਾ। ਲੇਕਿਨ ਹੁਣ ਇੱਕ ਚੀਜ਼ ਜ਼ਰੂਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕੀਤੀ ਗਈ ਹੈ, ਇੱਕ ਨੋਟਿਸ ਭੇਜਿਆ ਗਿਆ ਵਕੀਲ ਸਾਹਿਬ ਦੇ ਵੱਲੋਂ ਕਿ ਜਿਹੜਾ ਵੀ ਕੋਈ ਸੀਨੀਅਰ ਵਕੀਲ ਹੋਵੇ, ਉਹ ਐਟ ਲੀਸਟ ਆਪਣੀ ਇੱਕ ਸਾਲ ਦੇ ਟੈਨਿਓਰ ਦੇ ਵਿੱਚ ਦਸ ਮੁਫਤ ਕੇਸ ਜਿਹੜੇ ਨੇ ਉਹ ਲੜੇ, ਔਰ ਉਹ ਮੁਫਤ ਕੇਸ ਵੀ ਉਹ ਲੋੜਵੰਦ ਲੋਕਾਂ ਦੇ ਲੜੇ ਜਾਣ। ਇਸ ਵਕਤ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮਾਹਰ ਮੌਜੂਦ ਨੇ, ਐਡਵੋਕੇਟ ਐਚ ਸੀ ਅਰੋੜਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਐਡਵੋਕੇਟ ਸਾਹਿਬ, ਜਿਸ ਵਕਤ ਅਸੀਂ ਸਾਰੀਆਂ ਚੀਜ਼ਾਂ ਦੇਖਦੇ ਹਾਂ, ਅਕਸਰ ਅਸੀਂ ਕਹਿੰਦੇ ਹਾਂ ਕਿ ਜਿਹੜੇ ਲੋਕ ਲੀਗਲ ਏਡ ਚਾਹੁੰਦੇ ਨੇ, ਲੀਗਲ ਐਡਵਾਈਸ ਚਾਹੁੰਦੇ ਨੇ, ਉਹਨਾਂ ਨੂੰ ਜਿਸ ਵਕਤ ਇੱਕ ਸੀਨੀਅਰ ਐਡਵੋਕੇਟ ਤੋਂ ਮਸਲੇ ਦਾ ਹੱਲ ਮਿਲੇਗਾ, ਤੁਹਾਨੂੰ ਕੀ ਲੱਗਦਾ ਕਿੰਨਾ ਕੁ ਹੱਲ ਇਸ ਚੀਜ਼ ਦੇ ਨਾਲ ਹੋਏਗਾ? ਜਿਸ ਤਰੀਕੇ ਦੇ ਨਾਲ ਤੁਸੀਂ ਨੋਟਿਸ ਪਾਇਆ, ਕੀ ਸੋਚ ਕੇ, ਕੀ ਚੀਜ਼ਾਂ ਤੁਸੀਂ ਤਜਰਬਾ ਕੀਤਾ ਕਿ ਤੁਹਾਨੂੰ ਇਹ ਨੋਟਿਸ ਪਾਉਣ ਦੇ ਲਈ ਤੁਸੀਂ ਮਜਬੂਰ ਹੋਏ?
ਐਕਚੁਅਲੀ ਮੈਂ ਬਹੁਤ ਚਿਰ ਤੋਂ ਸੋਚ ਰਿਹਾ ਸੀ ਕਿ ਗਰੀਬ ਜਿਹੜੇ ਮੁਕੱਦਮੇ ਕਰਨ ਵਾਲੇ ਲੋਕ ਨੇ, ਉਹਨਾਂ ਵਾਸਤੇ ਕੁਛ ਕੀਤਾ ਜਾਵੇ। ਮੈਂ ਇਹ ਵੀ ਕੋਸ਼ਿਸ਼ ਕੀਤੀ ਸੀ ਐਸੋਸੀਏਸ਼ਨ ਵਿੱਚ ਪਾ ਕੇ ਔਰ ਆਨਰੇਬਲ ਹਾਈ ਕੋਰਟ ਦੇ ਵਿੱਚ ਮੈਂ ਪਟੀਸ਼ਨ ਤੱਕ ਲਗਾਈ ਸੀ ਕਿ ਇੱਕ ਸੁਸਾਇਟੀ ਐਸੀ ਬਣਾਈ ਜਾਵੇ ਇਸ ਹਾਈ ਕੋਰਟ ਦੇ ਵਿੱਚ ਜਿਹੜੀ ਕਿ ਉਹਨਾਂ ਲੋਕਾਂ ਦੇ ਮੁਕੱਦਮੇ ਐਡਵੋਕੇਟਾਂ ਨੂੰ ਅਸਾਈਨ ਕਰ ਸਕੇ ਜਿਹੜੇ ਜ਼ਿਆਦਾ ਫੀਸਾਂ ਨਹੀਂ ਦੇ ਸਕਦੇ। ਪਰ ਉਹ ਕੰਮ ਸਿਰੇ ਨਹੀਂ ਚੜ੍ਹਿਆ ਸੀ, ਕਿਉਂਕਿ ਚੀਫ ਜਸਟਿਸ ਦੇ ਬੈਂਚ ਨੇ ਕਿਹਾ ਕਿ ਸਾਡਾ ਕੰਮ ਇਸ ਤਰ੍ਹਾਂ ਦੀਆਂ ਸੁਸਾਇਟੀਆਂ ਬਣਾਉਣਾ ਨਹੀਂ ਹੈਗਾ, ਇਹ ਕੰਮ ਤੁਸੀਂ ਕਿਤੇ ਹੋਰ ਜਾ ਕੇ ਕਰੋ। ਖੈਰ, ਉਹ ਚੀਜ਼ ਮੇਰੇ ਦਿਮਾਗ ਵਿੱਚ ਸੀ। ਜਦੋਂ ਮੈਂ ਦੇਖਿਆ ਕਿ ਜੋ ਦੋ ਹਜ਼ਾਰ ਇੱਕੀ ਦੇ ਵਿੱਚ ਸੀਨੀਅਰ ਐਡਵੋਕੇਟ ਬਣਾਏ ਗਏ, ਉਹਨਾਂ ਦੇ ਨੋਟੀਫਿਕੇਸ਼ਨ ਦੇ ਨੀਚੇ ਇੱਕ ਸ਼ਰਤ ਲਿਖੀ ਹੋਈ ਸੀ ਕਿ ਤੁਸ ਤੁਹਾਨੂੰ ਸੀਨੀਅਰ ਐਡਵੋਕੇਟ ਦਾ ਦਰਜਾ ਇਸ ਆਧਾਰ 'ਤੇ, ਇਸ ਸ਼ਰਤ 'ਤੇ ਦਿੱਤਾ ਜਾਂਦਾ ਕਿ ਤੁਸੀਂ ਹਰ ਸਾਲ ਲੀਗਲ ਏਡ ਵੱਲੋਂ ਅਲਾਟ ਕੀਤੇ ਗਏ ਦਸ ਕੇਸ ਜਿਹੜੇ ਹੈਗੇ ਗਰੀਬਾਂ ਦੇ ਮੁਫਤ ਕਰੋਗੇ। ਮੈਨੂੰ ਲੱਗਿਆ ਕਿ ਹੁਣ ਮੈਨੂੰ ਆਧਾਰ ਮਿਲ ਗਿਆ ਕਿ ਮੈਂ ਇਸ ਚੀਜ਼ ਨੂੰ ਉਠਾਵਾਂ ਕਿ ਗਰੀਬਾਂ ਦੇ ਕੇਸ ਮੁਫਤ ਵਿੱਚ ਸੀਨੀਅਰ ਐਡਵੋਕੇਟਾਂ ਤੋਂ ਲੜਾਏ ਜਾਣ।
ਹੂੰ
ਤਾਂ ਮੈਂ ਇੱਕ ਨੋਟਿਸ ਭੇਜਿਆ ਸਾਡੇ ਮਾਨਯੋਗ ਹਾਈ ਕੋਰਟ ਦੇ ਰਜਿਸਟਰਾਰ ਜਨਰਲ ਨੂੰ ਕਿ ਇਸ ਜਿਹੜੀ ਸ਼ਰਤ ਸੀ ਸੀਨੀਅਰ ਐਡਵੋਕੇਟ ਬਣਾਉਣ ਵਾਸਤੇ, ਨੋਟੀਫਿਕੇਸ਼ਨ ਦੇ ਨੀਚੇ ਸ਼ਰਤ ਲਿਖੀ ਹੋਈ ਸੀ, ਉਹਨੂੰ ਲਾਗੂ ਕਰਾਉਣ ਲਈ ਕਦਮ ਚੁੱਕੋ, ਕਿਉਂਕਿ ਮੈਨੂੰ ਪਤਾ ਲੱਗਾ ਹੈ, ਮੈਂ ਲਿਖਿਆ ਸੀ ਆਪਣੇ ਨੋਟਿਸ ਵਿੱਚ ਕਿ ਮੈਨੂੰ ਪਤਾ ਲੱਗਾ ਹੈ ਕਿ ਸੀਨੀਅਰ ਐਡਵੋਕੇਟਾਂ ਨੂੰ ਕੋਈ ਕੇਸ ਲੀਗਲ ਏਡ ਦੇ ਅਲਾਟ ਹੋ ਹੀ ਨਹੀਂ ਰਿਹਾ।
ਜੀ ਹੂੰ
ਤਾਂ ਉਹਨਾਂ ਨੇ ਜਵਾਬ ਦੇ ਵਿੱਚ ਮੈਨੂੰ ਚਿੱਠੀ ਭੇਜੀ ਹੈ ਔਰ ਅਠਾਨਵੇਂ ਸੀਨੀਅਰ ਐਡਵੋਕੇਟਾਂ ਨੂੰ ਇੱਕ ਨੋਟਿਸ ਭੇਜਿਆ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਤੁਸੀਂ ਆਪਦੀ ਸਹਿਮਤੀ ਦਿਓ ਲੀਗਲ ਏਡ ਦੇ ਕੇਸ ਫ੍ਰੀ ਕਰਨ ਵਾਸਤੇ, ਦਸ ਕੇਸ ਹਰ ਸਾਲ ਕਰਨ ਵਾਸਤੇ, ਔਰ ਕੰਸਰਨ ਜਿਹੜੇ ਸੈਕਟਰੀ ਨੇ ਲੀਗਲ ਏਡ ਦੇ, ਉਹਨਾਂ ਨੂੰ ਵੀ ਤੁਸੀਂ ਇੰਟੀਮੇਟ ਕਰ ਦਿਓ ਕਿ ਤੁਹਾਨੂੰ ਕੇਸ ਅਲਾਟ ਕੀਤੇ ਜਾਣ।
ਸਰ, ਤੁਸੀਂ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉਹਦੇ ਵਿੱਚ ਜਿਸ ਵਕਤ ਇੱਕ ਸੀਨੀਅਰ ਐਡਵੋਕੇਟ ਕਿਹਾ ਜਾਂਦਾ ਹੈ ਕਿਸੇ ਨੂੰ, ਉਹਦੀ ਇੱਕ ਇੱਕ ਕਲੋਜ਼ ਲਿਖਿਆ ਹੋਇਆ ਬਕਾਇਦਾ ਕਿ ਦਸ ਕੇਸ ਜਿਹੜੇ ਨੇ ਤੁਸੀਂ ਮੁਫਤ ਦੇ ਲੜੇ ਹੋਏ ਹੋਣੇ ਚਾਹੀਦੇ ਨੇ। ਲੇਕਿਨ ਜਿਸ ਵਕਤ ਤੁਸੀਂ ਇਹ ਸਾਰੀ ਚੀਜ਼ਾਂ ਦੀ ਪੜਤਾਲ ਕਰ ਰਹੇ ਸੀ, ਦੇਖ ਰਹੇ ਸੀਗੇ, ਤਰਾਸ਼ ਰਹੇ ਸੀਗੇ, ਤੁਸੀਂ ਕੁਝ ਵਕੀਲਾਂ ਨਾਲ ਵੀ ਗੱਲ ਕੀ ਕੀਤੀ ਕਿ ਉਹ ਸੀਨੀਅਰ ਐਡਵੋਕੇਟ ਕਿੰਨੀ ਕੁ ਜਿਹੜੀਆਂ ਮੁਫਤ ਏਡ ਨੇ ਉਹ ਕਰ ਰਹੇ ਨੇ ਜਾਂ ਲੀਗਲ ਏਡ ਦੇ ਵੱਲੋਂ ਉਹਨਾਂ ਨੂੰ ਕੇਸ ਦਿੱਤੇ ਜਾ ਰਹੇ ਨੇ? ਇਹ ਸਾਰੀਆਂ ਚੀਜ਼ਾਂ ਵੀ ਦੇਖੀਆਂ ਸੀ। ਕੀ ਹਾਲਾਤ ਕੀ ਸੀ ਮੌਜੂਦਾ ਇਹਨਾਂ ਦੇ?
ਹਾਲਾਤ ਇਹ ਸੀ ਕਿ ਮੈਂ ਪਤਾ ਕੀਤਾ ਕੁਝ ਸੀਨੀਅਰ ਐਡਵੋਕੇਟਸ ਨੂੰ ਮਿਲ ਕੇ, ਜਿਹੜੇ ਕਾਫੀ ਪਹਿਲਾਂ ਹੀ ਗਰੀਬਾਂ ਦੇ ਕੇਸ ਕਰਦੇ ਨੇ, ਕਿ ਕੀ ਤੁਹਾਨੂੰ ਲੀਗਲ ਏਡ ਵੱਲੋਂ ਕੋਈ ਕੇਸ ਕਦੇ ਅਲਾਟ ਹੋਇਆ?
ਹੂੰ
ਉਹਨਾਂ ਨੇ ਮੈਨੂੰ ਦੱਸਿਆ ਕਿ ਕੋਈ ਕੇਸ ਅਲਾਟ ਹਜੇ ਤੱਕ ਕੀਤਾ ਹੀ ਨਹੀਂ ਗਿਆ, ਨਾ ਹੀ ਇਸ ਤਰ੍ਹਾਂ ਦਾ ਕੋਈ ਰਿਕਾਰਡ ਸਾਡੇ ਲੀਗਲ ਏਡ ਜਿਹੜੇ ਵਾਲੀ ਕਮੇਟੀ ਉਹ ਰੱਖ ਰਹੀ ਹੈ।
ਹੂੰ
ਇਸ ਹਾਲਾਤ ਦੇ ਵਿੱਚ ਮੈਂ ਨੋਟਿਸ ਦਿੱਤਾ ਸੀ ਕਿ ਐਡੀ ਸ਼ਾਨਦਾਰ ਕਲਾਸ ਸੀਗੀ ਜਿਸ ਦੇ ਨਾਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਜਿਹੜਾ ਰੁਤਬਾ ਔਰ ਸ਼ਾਨ ਲੋਕਾਂ ਦੇ ਦਿਲਾਂ ਵਿੱਚ ਵਸ ਜਾਣੀ ਸੀ, ਔਰ ਗਰੀਬ ਲੋਕਾਂ ਨੂੰ ਜਦੋਂ ਕਿਸੇ ਸੀਨੀਅਰ ਐਡਵੋਕੇਟ ਦਾ, ਮੈਂ ਨਾਂ ਨਹੀਂ ਲੈਣਾ ਚਾਹਾਂਗਾ, ਪਰ ਐਡੇ ਮੰਨੇ ਪਰਮੰਨੇ ਸੀਨੀਅਰ ਐਡਵੋਕੇਟ ਸਾਡੇ ਹਾਈ ਕੋਰਟ ਵਿੱਚ ਨੇ ਕਿ ਜਿਨ੍ਹਾਂ ਦਾ ਕੇਸ ਨੂੰ ਪਕੜ ਲੈਣਾ ਹੀ ਸਮਝਿਆ ਜਾਂਦਾ ਕਿ ਹੁਣ ਕੇਸ ਹਾਰਿਆ ਨਹੀਂ ਜਾਏਗਾ।
ਹੂੰ ਬਿਲਕੁਲ।
ਸੋ ਜਦੋਂ ਗਰੀਬ ਲੋਕਾਂ ਨੂੰ ਇਸ ਤਰ੍ਹਾਂ ਦੇ ਸੀਨੀਅਰ ਐਡਵੋਕੇਟਸ ਦਾ ਇੱਕ ਸਹਾਰਾ ਮਿਲ ਜਾਏ, ਉਹਨਾਂ ਦੀ ਮਦਦ ਮਿਲ ਜਾਏ, ਤਾਂ ਮੈਂ ਸਮਝਦਾ ਕਿ ਉਹਨਾਂ ਨੂੰ ਵਾਕਿਆ ਦੇ ਵਿੱਚ ਇਨ ਸਬਸਟੈਂਸ ਜਿਹਨੂੰ ਕਹਿੰਦੇ ਨੇ, ਅਸਲੀਅਤ ਦੇ ਵਿੱਚ ਉਹਨਾਂ ਨੂੰ ਲੀਗਲ ਏਡ ਮਿਲ ਜਾਏਗੀ। ਅਦਰਵਾਈਜ਼ ਲੀਗਲ ਏਡ ਦੇ ਪੈਨਲ 'ਤੇ ਜਿਹੜੇ ਐਡਵੋਕੇਟ ਹੁੰਦੇ ਨੇ, ਉਹੀ ਹੁੰਦੇ ਨੇ ਮੋਸਟਲੀ ਜਿਨ੍ਹਾਂ ਨੂੰ ਬਹੁਤਾ ਕੰਮ ਜਿਹਨਾਂ ਕੋਲ ਨਹੀਂ ਹੁੰਦਾ ਔਰ ਉਹ ਕੰਮ ਕਰਨਾ ਚਾਹੁੰਦੇ ਨੇ।
ਹੂੰ
ਕੁਛ ਕਾਬਲ ਵੀ ਹੁੰਦੇ ਨੇ, ਪਰ ਬਹੁਤੇ ਜਿਹੜੇ ਐਡਵੋਕੇਟ ਨੇ ਉਹਨਾਂ ਦਾ ਇੰਨਾ ਤਜਰਬਾ ਨਹੀਂ ਹੁੰਦਾ, ਔਰ ਜਦੋਂ ਵੀ ਉਹਨਾਂ ਨੂੰ ਕੰਮਕਾਰ ਉਹਨਾਂ ਦਾ ਵੱਧ ਜਾਂਦਾ ਤਾਂ ਉਹ ਲੀਗਲ ਏਡ ਦਾ ਕੰਮ ਆਮ ਤੌਰ 'ਤੇ ਛੱਡ ਦਿੰਦੇ।
ਹੂੰ
ਸੋ ਲੀਗਲ ਏਡ ਵਾਲਿਆਂ ਨੂੰ ਰੀਅਲ ਦੇ ਅਸਲੀਅਤ ਦੇ ਵਿੱਚ ਬਹੁਤ ਅੱਛੀ ਕਾਨੂੰਨੀ ਸਹਾਇਤਾ ਦੇਣ ਵਾਸਤੇ ਬੜਾ ਜ਼ਰੂਰੀ ਸੀ ਕਿ ਜਿਹੜੀ ਧਾਰਾ ਜਾਂ ਜਿਹੜੀ ਕੰਡੀਸ਼ਨ ਸਾਡੇ ਹਾਈ ਕੋਰਟ ਨੇ ਸੀਨੀਅਰ ਐਡਵੋਕੇਟ ਬਣਾਉਣ ਵੇਲੇ ਉਹਨਾਂ ਦੇ ਨੋਟੀਫਿਕੇਸ਼ਨ ਦੇ ਵਿੱਚ ਪਾਈ ਸੀ, ਐਡ ਕੀਤੀ ਸੀ, ਉਸ ਨੂੰ ਚੰਗੀ ਤਰ੍ਹਾਂ ਲਾਗੂ ਕੀਤਾ ਜਾਵੇ।
ਸਰ, ਫਿਰ ਇਹ ਕਿਸ ਤਰੀਕੇ ਦੇ ਨਾਲ, ਕਿਉਂਕਿ ਬਥੇਰੇ ਜਿਹੜੇ ਮੈਂ ਹਮੇਸ਼ਾ ਅਸੀਂ ਲੋਕਾਂ ਦੇ ਨਾਲ ਗੱਲ ਕਰਦੇ ਹਾਂ, ਫੀਲਡ 'ਤੇ ਜਾਂਦੇ ਹਾਂ, ਲੋਕ ਅਕਸਰ ਇੱਕ ਚੀਜ਼ ਕਹਿ ਦਿੰਦੇ ਨੇ ਕਿ ਸਾਨੂੰ ਸੀਨੀਅਰ ਐਡਵੋਕੇਟ ਤੱਕ ਸਾਡੀ ਪਹੁੰਚ ਹੀ ਨਹੀਂ, ਅਸੀਂ ਪਹੁੰਚ ਹੀ ਨਹੀਂ ਪਾਉਂਦੇ। ਲੇਕਿਨ ਜੇਕਰ ਕਿਸੇ ਨੇ ਇਸ ਤਰੀਕੇ ਦੇ ਨਾਲ ਉਹ ਚਾਹੁੰਦੇ ਨੇ ਕਿ ਉਹਨਾਂ ਦਾ ਕੇਸ ਜਿਹੜਾ ਆ ਇੱਕ ਸੀਨੀਅਰ ਵਕੀਲ ਤੱਕ ਪਹੁੰਚੇ ਵੀ, ਜੇਕਰ ਉਹਨਾਂ ਦਾ ਕੇਸ ਲੜਨ ਵਾਲਾ ਬਣਦਾ ਆ, ਅਤੇ ਉਸ ਤੋਂ ਬਾਅਦ ਇੱਕ ਚੰਗੇ ਵਕੀਲ ਤੱਕ ਜਾਏ ਵੀ, ਲੀਗਲ ਏਡ ਤੱਕ ਕਿਵੇਂ ਪਹੁੰਚਣ ਲੋਕ, ਕਿਸ ਚੀਜ਼ ਨੂੰ ਸੰਪਰਕ ਕਰਨਾ ਚਾਹੀਦਾ ਔਰ ਕੀ ਇਹ ਜਿਹੜੇ ਕੇਸ ਨੇ ਉਹ ਚੁਣ ਕੇ ਲੀਗਲ ਏਡ ਦੇਖਦੀ ਹੈ ਕਿ ਅੱਛਾ ਨਹੀਂ, ਇਹ ਕੇਸ ਇਸ ਮਸਲੇ ਦਾ ਹੈ, ਇਹ ਸੀਨੀਅਰ ਐਡਵੋਕੇਟ ਨੂੰ ਦਿੱਤਾ ਜਾਵੇ?
ਐਕਚੁਅਲੀ ਲੀਗਲ ਏਡ ਵਾਲਿਆਂ ਦੇ ਆਪਣੇ ਨੋਰਮਸ ਹੁੰਦੇ ਨੇ, ਮਾਪਦੰਡ ਹੁੰਦੇ ਨੇ ਕਿ ਕਿੰਨੀ ਇਨਕਮ ਤੱਕ ਵਾਲਾ ਜਾਂ ਸ਼ਡਿਊਲਡ ਕਾਸਟ ਹੈ ਜਾਂ ਕੋਈ ਹੋਰ ਗਰੀਬ ਬੰਦਾ, ਉਹ ਸਹਾਇਤਾ ਲੈ ਸਕਦਾ ਹੈ ਲੀਗਲ ਏਡ ਦੀ। ਉਹਨਾਂ ਦੇ ਆਪਣੇ ਮਾਪਦੰਡ ਨੇ। ਲੋਕਾਂ ਨੂੰ ਪਤਾ ਹੈ ਕਿ ਲੀਗਲ ਏਡ ਮਿਲਦੀ ਹੈ, ਪਰ ਇਹ ਨਹੀਂ ਪਤਾ ਕਿ ਸੀਨੀਅਰ ਐਡਵੋਕੇਟ ਵੀ ਮਿਲ ਸਕਦੇ ਨੇ, ਅਸਾਈਨ ਕੀਤੇ ਜਾ ਸਕਦੇ। ਜਦੋਂ ਲੋਕੀ ਅਪਲਾਈ ਕਰਨਗੇ ਤਾਂ ਜੇ ਉਹ ਇਨਸਿਸਟ ਕਰਨਗੇ ਜਾਂ ਕਹਿਣਗੇ ਕਿ ਸਾਨੂੰ ਸੀਨੀਅਰ ਐਡਵੋਕੇਟ ਦਿੱਤਾ ਜਾਵੇ ਮੇਰੇ ਕੇਸ ਵਾਸਤੇ, ਤਾਂ ਕੁਦਰਤੀ ਗੱਲ ਹੈ ਕਿ ਜਦੋਂ ਇੱਕ ਪ੍ਰੋਵੀਜ਼ਨ ਹੈਗੀ ਹੈ ਤਾਂ ਉਹਨਾਂ ਨੂੰ ਸੀਨੀਅਰ ਐਡਵੋਕੇਟ ਦੀ ਸਹਾਇਤਾ ਦਿੱਤੀ ਜਾਏਗੀ ਔਰ ਸੀਨੀਅਰ ਐਡਵੋਕੇਟ ਨੂੰ ਕੇਸ ਅਸਾਈਨ ਹੋ ਜਾਏਗਾ ਤਾਂ ਉਸ ਨੂੰ ਲੱਗੇਗਾ ਕਿ ਮੈਨੂੰ ਹੁਣ ਇਨਸਾਫ ਮਿਲ ਹੀ ਜਾਏਗਾ। ਇਸ ਵਾਸਤੇ ਇਹ ਬਹੁਤ ਯੂਜ਼ਫੁਲ ਹੋਏਗਾ ਗਰੀਬ ਲੋਕਾਂ ਵਾਸਤੇ, ਮੇਰਾ ਤਾਂ ਇਹੀ ਧਾਰਨਾ ਹੈ।
ਸਰ, ਇਹ ਤੁਸੀਂ ਦੱਸਿਆ ਕਿ ਕੁੱਲ ਮਿਲਾ ਕੇ ਅਠਾਨਵੇਂ ਵਕੀਲ ਨੇ ਔਰ ਹਰ ਇੱਕ ਵਕੀਲ ਨੂੰ ਦਸ ਕੇਸ ਇੱਕ ਸਾਲ ਦੇ ਜਿਹੜੇ ਨੇ ਦਿੱਤੇ ਜਾ ਸਕਣਗੇ। ਕੁੱਲ ਮਿਲਾ ਕੇ ਚੱਲੀਏ ਆਪਾਂ ਨੌ ਸੌ ਅੱਸੀ, ਤਕਰੀਬਨ ਹਜ਼ਾਰ ਹੀ ਲਗਾ ਲਈਏ, ਹਜ਼ਾਰ ਗਰੀਬ ਲੋਕਾਂ ਦੇ ਮਸਲੇ ਜਿਹੜੇ ਨੇ ਉਹ ਹਾਈ ਕੋਰਟ ਦੇ ਵਿੱਚ ਹੱਲ ਹੋਣ ਦੀ ਉਮੀਦ ਵੱਧ ਜਾਂਦੀ ਹੈ। ਤੁਹਾਨੂੰ ਲੱਗਦਾ ਇਹਦੇ ਨਾਲ ਜਿਹੜੀ ਹਾਈ ਕੋਰਟ ਦੀ ਇੱਕ ਗੁੱਡਵਿਲ ਵੀ ਬਣੇਗੀ ਲੋਕਾਂ ਦੇ ਵਿੱਚ, ਵਕੀਲਾਂ ਦੀ ਵੀ ਬਣੇਗੀ ਔਰ ਇੱਕ ਪੋਜ਼ੀਟਿਵ ਮਾਹੌਲ ਸਿਰਜਿਆ ਜਾ ਸਕਦਾ ਇੱਕ ਲੀਗਲ ਏਡ ਦੇ ਵਾਸਤੇ ਵੀ?
ਬਿਲਕੁਲ, ਹਾਈ ਕੋਰਟ ਦੀ ਗੁੱਡਵਿਲ ਤਾਂ ਬਹੁਤ ਬਣੇਗੀ। ਹਾਈ ਕੋਰਟ ਵਾਕਈ ਲੋਕਾਂ ਦੇ ਦਿਲਾਂ ਤੱਕ ਪਹੁੰਚ ਹੋਏਗੀ ਹਾਈ ਕੋਰਟ ਦੀ, ਜਦੋਂ ਸੀਨੀਅਰ ਐਡਵੋਕੇਟ ਗਰੀਬ ਲੋਕਾਂ ਦੇ ਕੇਸ ਲੈਣਗੇ। ਦੂਸਰਾ ਇਸ ਦਾ ਪਹਿਲੂ ਵੀ ਹੈ ਕਿ ਤੁਸੀਂ ਜਿਸ ਤਰ੍ਹਾਂ ਕਿਹਾ ਕਿ ਹਜ਼ਾਰ ਕੇਸ ਸੀਨੀਅਰ ਐਡਵੋਕੇਟ ਹਰ ਸਾਲ ਫ੍ਰੀ ਕਰਨਗੇ, ਉਹਨਾਂ ਹੀ ਹਜ਼ਾਰ ਕੇਸਾਂ ਦੀ ਫੀਸ ਜਿਹੜੀ ਹੈਗੀ ਸੀ ਹਾਈ ਕੋਰਟ ਨੇ ਆਪਦੇ ਕੋਲੋਂ ਦੇਣੀ ਹੈਗੀ ਸੀ ਪੈਨਲ ਵਾਲੇ ਕੌਂਸਲਾਂ ਨੂੰ।
ਹੂੰ
ਸੋ ਕਰੋੜਾਂ ਰੁਪਏ ਦਾ ਬੱਚਤ ਵੀ ਹੁੰਦੀ ਹੈ ਔਰ ਕਰੋੜਾਂ ਰੁਪਏ ਦਾ ਮੈਂ ਸਮਝਦਾ ਪਿਛਲੇ ਤਿੰਨ ਸਾਲਾਂ ਵਿੱਚ ਨੁਕਸਾਨ ਹਾਈ ਕੋਰਟ ਕਰ ਚੁੱਕਾ ਹੈ ਆਪਣੇ ਇਸ ਕੰਡਕਟ ਕਰਕੇ ਕਿ ਸੀਨੀਅਰ ਐਡਵੋਕੇਟਾਂ ਨੂੰ ਕੋਈ ਕੇਸ ਅਲਾਟ ਹੀ ਨਹੀਂ ਕੀਤਾ ਗਿਆ।
ਹੂੰ ਸਰ, ਜਿਸ ਵਕਤ ਅਸੀਂ ਇਹ ਇਹ ਕੇਸਿਸ ਦੀ ਅਲੋਟਮੈਂਟ ਦੀ ਗੱਲ ਕਰਦੇ ਹਾਂ, ਕੀ ਹੁਣ ਇਹ ਕੇਸ ਅਲੋਟ ਹੋਣਗੇ? ਕੀ ਹੁਣ ਇਹ ਜਿਹੜੀ ਲੀਗਲ ਏਡ ਦੀ ਟੀਮ ਹੈ ਇਹਨੂੰ ਐਕਟਿਵ ਕੀਤਾ ਜਾ ਰਿਹਾ ਕਿ ਬਈ ਇਹ ਚੀਜ਼ ਐਕਟਿਵ ਹੋਣੀ ਚਾਹੀਦੀ ਹੈ, ਇਹਦੇ ਨਾਲ ਆਪਣੇ ਲੋਕਾਂ ਦਾ ਹੀ ਭਲਾ ਹੋ ਰਿਹਾ, ਖਾਸ ਕਰ ਉਹ ਤਬਕੇ ਦਾ ਭਲਾ ਹੋ ਰਿਹਾ ਜਿਹੜੀ ਦੱਬ ਜਾਂਦੀ ਹੈ, ਜਿਹਨੂੰ ਨੌਲੇਜ ਵੀ ਨਹੀਂ ਹੈਗੀ?
ਐਕਚੁਅਲੀ ਹਾਈ ਕੋਰਟ ਵੱਲੋਂ ਨੋਟਿਸ ਭੇਜ ਦਿੱਤਾ ਜਾਣਾ ਇਹ ਦੱਸਦਾ ਹੈ ਕਿ ਹਾਈ ਕੋਰਟ ਨੇ ਲੀਗਲ ਏਡ ਵਾਲੇ ਇਸ ਪੱਖ ਨੂੰ ਜਿਹੜਾ ਹੈਗਾ ਪੂਰੀ ਤਰ੍ਹਾਂ ਐਕਟਿਵ ਕਰ ਦਿੱਤਾ। ਔਰ ਜੇ ਹੁਣ ਕੋਈ ਸੀਨੀਅਰ ਐਡਵੋਕੇਟ ਆਪਣੀ ਸਹਿਮਤੀ ਨਹੀਂ ਦਿੰਦਾ ਜਾਂ ਚਿੱਠੀ ਨਹੀਂ ਲਿਖਦਾ ਕਿ ਮੈਨੂੰ ਅਲਾਟ ਕੀਤੇ ਜਾਣੇ ਕੇਸ, ਤਾਂ ਇਹ ਸਮਝਿਆ ਜਾਏਗਾ ਕਿ ਉਹ ਆਪਣੀ ਉਸ ਸ਼ਰਤ ਤੋਂ ਵਾਇਲੇਟ ਕਰ ਰਿਹਾ ਜਿਹੜੀ ਸ਼ਰਤ ਹੈ ਉਸ ਦੀ ਸੀਨੀਅਰ ਐਡਵੋਕੇਟ ਦੀ ਨਿਯੁਕਤੀ ਹੋਈ ਸੀ।
ਹੂੰ
ਸੋ ਮੈਨੂੰ ਲੱਗਦਾ ਹੈ ਕਿ ਹੁਣ ਗਰੀਬ ਲੋਕਾਂ ਨੂੰ ਸੀਨੀਅਰ ਐਡਵੋਕੇਟ ਦੀ ਜਿਹੜੀ ਸਹਾਇਤਾ ਹੈ ਉਹ ਲਾਜ਼ਮੀ ਮਿਲੇਗੀ ਔਰ ਨਾ ਮਿਲਣ ਦਾ ਕੋਈ ਕਾਰਨ ਮੈਨੂੰ ਨਜ਼ਰ ਨਹੀਂ ਆਉਂਦਾ।
ਸਰ, ਜਿਸ ਵਕਤ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਜਿਸ ਵਕਤ ਇਹ ਅਲੋਟਮੈਂਟਸ ਹੋਣਗੀਆਂ ਕੇਸਾਂ ਦੀ, ਤੁਸੀਂ ਜਿਵੇਂ ਕਿਹਾ ਕਿ ਅਗਰ ਕੋਈ ਦਸ ਪੂਰੇ ਕੇਸ ਨਹੀਂ ਲੜਦਾ ਤੇ ਉਹ ਫਿਰ ਵਾਇਲੇਸ਼ਨ ਹੋਏਗੀ ਹਾਈ ਕੋਰਟ ਦੇ ਨੋਟਿਸ ਦੀ। ਕੀ ਕੋਈ ਟੀਮ ਇਹ ਵੀ ਸਿਰਜੀ ਗਈ ਹੈ ਕਿ ਇਹ ਦੇਖੇ ਕਿ ਬਈ ਹਾਂ, ਇਹ ਸੀਨੀਅਰ ਐਡਵੋਕੇਟ ਦਸ ਕੇਸ ਲੜ ਰਿਹਾ ਹੈ ਜਾਂ ਇਹਨੇ ਨਹੀਂ ਲੜੇ, ਇਹਨੇ ਮਨਾ ਕਰ ਦਿੱਤਾ, ਇਹ ਵੀ ਕੋਈ ਕਮੇਟੀ ਸਿਰਜੀ ਗਈ ਹੈ?
ਅਜੇ ਤੱਕ ਤਾਂ ਜੋ ਮੈਨੂੰ ਜਾਣਕਾਰੀ ਹੈ, ਉਸ ਦੇ ਮੁਤਾਬਕ ਤਾਂ ਹਾਈ ਕੋਰਟ ਦੇ ਜਿਹੜੇ ਕੰਸਰਨਡ ਅਫੀਸਰਸ ਨੇ, ਜਿਨ੍ਹਾਂ ਨੇ ਕੇਸ ਸੀਨੀਅਰ ਐਡਵੋਕੇਟਾਂ ਨੂੰ ਅਸਾਈਨ ਕਰਨੇ ਜਾਂ ਅਲਾਟ ਕਰਨੇ ਸੀ, ਉਹਨਾਂ ਨੇ ਇਹ ਅਲਾਟ ਕੀਤੇ ਹੀ ਨਹੀਂ। ਸ਼ਾਇਦ ਹੁਣ ਆਪਣੀ ਜਿਹੜੀ ਹੈਗੀ ਆਪਣੇ ਆਪ ਨੂੰ ਡਿਫੈਂਡ ਕਰਨ ਵਾਸਤੇ ਕਹਿ ਲਓ, ਉਹ ਹੁਣ ਸੀਨੀਅਰ ਐਡਵੋਕੇਟਾਂ ਨੂੰ ਨੋਟਿਸ ਕਰਨੇ ਸ਼ੁਰੂ ਕਰ ਦਿੱਤੇ ਉਹਨਾਂ ਨੇ। ਅਦਰਵਾਈਜ਼ ਜੇ ਅਲਾਟ ਕਰਨੇ ਸ਼ੁਰੂ ਕਰ ਦਿੰਦੇ ਤਾਂ ਵੀ ਮੈਂ ਨਹੀਂ ਸਮਝਦਾ ਸੀ ਇਹਦੇ ਵਿੱਚ ਕੋਈ ਇੰਪਰੋਪਰਾਈਟੀ ਹੋਣੀ ਸੀ। ਅਲਾਟ ਜੇ ਸਿੱਧੇ ਵੀ ਕਰ ਦਿੰਦੇ ਤਾਂ ਜਿੰਨਾ ਐਡਵੋਕੇਟ ਸੀਨੀਅਰ ਐਡਵੋਕੇਟਸ ਨੇ ਕੇਸ ਉਹ ਕਰਨਾ ਚਾਹਣਗੇ, ਪਰ ਮੈਂ ਨਹੀਂ ਸਮਝਦਾ ਕਿ ਕੋਈ ਵੀ ਕਰਨ ਤੋਂ ਇਨਕਾਰ ਕਰੇਗਾ, ਕਿਉਂਕਿ ਉਹਨਾਂ ਦੇ ਸੀਨੀਅਰ ਐਡਵੋਕੇਟ ਬਣਾਉਣ ਦੀ ਨੋਟੀਫਿਕੇਸ਼ਨ ਵਿੱਚ ਸ਼ਰਤ ਹੀ ਇਹੀ ਰੱਖੀ ਗਈ ਹੈ ਕਿ ਹਰ ਸਾਲ ਫ੍ਰੀ ਦਸ ਕੇਸ ਉਹ ਕਰਨਗੇ ਲੀਗਲ ਏਡ ਦੇ।
ਹੂੰ
ਸੋ ਹਾਲਾਂਕਿ ਇਹਨਾਂ ਨੇ ਦੂਸਰੇ ਤਰੀਕੇ ਦੇ ਨਾਲ ਐਡਵੋਕੇਟਸ ਨੂੰ ਪ੍ਰੇਰਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਸਾਨੂੰ ਚਿੱਠੀ ਲਿਖੋ ਕਿ ਤੁਹਾਨੂੰ ਕੇਸ ਅਲਾਟ ਕੀਤੇ ਜਾਣ, ਪਰ ਸਿੱਧੇ ਵੀ ਅਲਾਟ ਕੀਤੇ ਜਾ ਸਕਦੇ ਸੀ।
ਹੂੰ
ਇਨ ਐਨੀ ਕੇਸ ਕੁਛ ਨਾ ਕੁਛ ਕੰਮ ਆਰੰਭਿਆ ਹਾਈ ਕੋਰਟ ਨੇ ਔਰ ਮੈਂ ਸਮਝਦਾ ਕਿ ਇੱਕ ਚੰਗੀ ਦਿਸ਼ਾ ਵਿੱਚ ਇੱਕ ਚੰਗਾ ਕਦਮ ਹੈ।
ਸਰ, ਇਹ ਚੀਜ਼ ਤਾਂ ਚਲੋ ਲੋਕਾਂ ਦੇ ਵਾਸਤੇ ਚੰਗੀ ਹੋਈ ਨੂੰ ਤੁਸੀਂ ਨੋਟਿਸ ਭੇਜਿਆ, ਲੋਕਾਂ ਨੂੰ ਅਸੀਂ ਉਮੀਦ ਕਰਦੇ ਹਾਂ ਇਹਦੇ ਨਾਲ ਇੱਕ ਪੋਜ਼ੀਟਿਵ ਉਹਨਾਂ ਦੇ ਵਾਸਤੇ ਹੱਲ ਹੋਵੇ। ਲੇਕਿਨ ਦੂਜੇ ਪਾਸੇ ਸਰ ਇੱਕ ਹੋਰ ਬਹੁਤ ਵੱਡਾ ਸਵਾਲ ਹੋ ਜਾਂਦਾ ਕਿ ਲੋਕਾਂ ਨੂੰ ਐਕਚੁਅਲ ਦੇ ਵਿੱਚ ਇਹੀ ਨਹੀਂ ਪਤਾ ਲੱਗਦਾ ਕਿ ਕੌਣ ਸੀਨੀਅਰ ਐਡਵੋਕੇਟ ਹੈ, ਕੌਣ ਨਹੀਂ, ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਹਰ ਕੋਈ ਆਪਣੇ ਆਪ ਨੂੰ ਸੀਨੀਅਰ ਐਡਵੋਕੇਟ ਕਹਿਣ ਲੱਗ ਗਿਆ। ਹਰ ਕੋਈ ਕਹਿ ਦਿੰਦਾ ਕਿ ਮੈਂ ਵੀ ਸੀਨੀਅਰ ਐਡਵੋਕੇਟ ਹਾਂ। ਉਹਦੇ ਉੱਤੇ ਕੀ ਹੋਣਾ ਚਾਹੀਦਾ? ਉਹਦੇ ਵਾਸਤੇ ਵੀ ਕੰਮ ਕਰਨ ਦੀ ਲੋੜ ਹੈ, ਉਹਦੇ ਵਾਸਤੇ ਵੀ ਤੁਸੀਂ ਸੋਚ ਰਹੇ ਹੋ ਕੁਛ ਕਰਨਾ ਚਾਹੀਦਾ ਇਹਦੇ ਉੱਤੇ ਵੀ?
ਐਕਚੁਅਲੀ ਲੋਕਾਂ ਨੂੰ ਜਾਗਰਤੀ ਪੈਦਾ ਕਰਨ ਦੀ ਲੋੜ ਹੈ ਲੋਕਾਂ ਦੇ ਦਿਮਾਗਾਂ ਦੇ ਵਿੱਚ ਕਿ ਸੀਨੀਅਰ ਐਡਵੋਕੇਟ ਇੱਕ ਡੈਜ਼ਿਗਨੇਸ਼ਨ ਹੈ।
ਹੂੰ
ਐਡਵੋਕੇਟਾਂ ਦੇ ਵਿੱਚ ਉਹ ਬੜੀ ਇੱਕ ਪ੍ਰੋਸੀਜਰ ਫਾਲੋ ਕਰਕੇ ਉਸ ਤੋਂ ਬਾਅਦ ਹਾਈ ਕੋਰਟ ਦੇ ਪੂਰੇ ਦੇ ਪੂਰੇ ਸਾਰੇ ਜੱਜ ਜਿੰਨੇ ਟੋਟਲ ਨੇ, ਉਹ ਬੈਠ ਕੇ ਉਹਨਾਂ ਦੇ ਇੰਟਰਵਿਊ ਤੱਕ ਲੈਂਦੇ ਨੇ ਔਰ ਫਿਰ ਸੀਨੀਅਰ ਐਡਵੋਕੇਟ ਦਾ ਦਰਜਾ ਦਿੱਤਾ ਜਾਂਦਾ। ਇਹ ਇੱਕ ਬਹੁਤ ਮਾਣ ਵਾਲੀ ਔਰ ਰੁਤਬੇ ਵਾਲੀ ਗੱਲ ਹੁੰਦੀ ਸੀਨੀਅਰ ਐਡਵੋਕੇਟ ਕਿਸੇ ਨੂੰ ਅਸਾਈਨ ਬਣਾਉਣਾ।
ਹੂੰ
ਬਾਕੀ ਜਿਹੜੇ ਸਿਰਫ ਤਜਰਬੇ ਦੇ ਨਾਲ ਕੋਈ ਐਡਵੋਕੇਟ ਸੀਨੀਅਰ ਐਡਵੋਕੇਟ ਨਹੀਂ ਬਣ ਸਕਦਾ ਔਰ ਨਾ ਹੀ ਸੀਨੀਅਰ ਐਡਵੋਕੇਟ ਦਾ ਜਿਹੜਾ ਹੈ ਉਹਨਾਂ ਨੂੰ ਡੈਜ਼ਿਗਨੇਸ਼ਨ ਉਹਨਾਂ ਨੂੰ ਯੂਜ਼ ਕਰਨਾ ਚਾਹੀਦਾ ਆਪਣੇ ਵਾਸਤੇ। ਅਸੀਂ ਸੀਨੀਅਰ ਹਾਂ ਪਰ ਸੀਨੀਅਰ ਐਡਵੋਕੇਟ ਨਹੀਂ ਹਾਂ, ਇਹ ਲੋਕਾਂ ਨੂੰ ਇਹ ਪਤਾ ਲੱਗ ਜਾਣਾ ਚਾਹੀਦਾ।
ਹੂੰ ਹੂੰ ਮਤਲਬ ਲੋਕ ਸਿਰਫ ਆਪਣੇ ਤਜਰਬੇ ਦੇ ਨਾਲ ਸੀਨੀਅਰ ਲਾਉਣਾ ਸ਼ੁਰੂ ਕਰ ਦਿੰਦੇ, ਲੇਕਿਨ ਵਕਾਲਤ ਦੇ ਰੂਪ ਦੇ ਵਿੱਚ ਅਸੀਂ ਅਗਰ ਐਕਚੁਅਲੀ ਦੇਖੀਏ, ਇੱਕ ਡੈਜ਼ਿਗਨੇਸ਼ਨ ਹਾਸਲ ਕਰਨਾ ਪੈਂਦਾ ਆਪਣੇ ਆਪ ਨੂੰ ਸੀਨੀਅਰ ਕਹਾਉਣ ਦੇ ਲਈ।
ਬਿਲਕੁਲ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਪ੍ਰਕਿਰਿਆ ਚੋਂ ਲੰਘ ਕੇ ਔਰ ਬੜੀ ਇੰਟਰਵਿਊ ਵਗੈਰਾ ਚੋਂ ਲੰਘ ਕੇ ਔਰ ਆਪਣੇ ਇੱਕ ਇਨਕਮ ਟੈਕਸ ਇਨਕਮ ਦਾ ਇੱਕ ਲੈਵਲ ਦਿਖਾਉਣਾ ਪੈਂਦਾ ਔਰ ਕੇਸਾਂ ਦੇ ਗਿਣਤੀ ਵਗੈਰਾ ਦੇਖਦੇ, ਸੌ ਕੇਸ ਤੋਂ ਉੱਪਰ ਕੇਸ ਹਰ ਸਾਲ ਕੀਤੇ ਹੋਣੇ ਚਾਹੀਦੇ ਤਾਂ ਹੀ ਸੀਨੀਅਰ ਐਡਵੋਕੇਟ ਡੈਜ਼ਿਗਨੇਸ਼ਨ ਹੋਣ ਵਾਸਤੇ ਕੋਈ ਕਾਬਲ ਬਣਦਾ, ਐਲੀਜੀਬਿਲਟੀ ਬਣਦੀ।
ਹੂੰ ਹੂੰ
ਸੋ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ ਸੀਨੀਅਰ ਐਡਵੋਕੇਟ ਡੈਜ਼ਿਗਨੇਟ ਹੋ ਜਾਣਾ। ਔਰ ਅੱਜ ਕੱਲ੍ਹ ਤਾਂ ਮੈਂ ਦੇਖਿਆ ਕਿ ਜਿੰਨੇ ਜੱਜਿਸ ਬਣਦੇ ਨੇ ਐਡਵੋਕੇਟਸ ਦੇ ਵਿੱਚੋਂ, ਉਹਨਾਂ ਵਿੱਚੋਂ ਬਹੁਤੇ ਸੀਨੀਅਰ ਐਡਵੋਕੇਟ ਪਹਿਲਾਂ ਡੈਜ਼ਿਗਨੇਟ ਹੋਏ ਹੁੰਦੇ ਤਾਂ ਹੀ ਉਹਨਾਂ ਨੂੰ ਕੰਸੀਡਰ ਕੀਤਾ ਜਾਂਦਾ, ਜਾਂ ਲਾ ਅਫੀਸਰ ਹੁੰਦੇ ਨੇ, ਐਡੀਸ਼ਨਲ ਐਡਵੋਕੇਟ ਜਨਰਲ ਵਗੈਰਾ।
ਹੂੰ ਸਰ, ਇਹਦੇ ਉੱਤੇ ਜਿਸ ਵਕਤ ਅਸੀਂ ਲੋਕਾਂ ਦੇ ਨਾਲ ਗੱਲ ਕਰਦੇ ਹਾਂ ਨਾ, ਅੱਜ ਕੱਲ੍ਹ ਮਸਲੇ ਲੋਕਾਂ ਦੇ ਵੀ ਬਹੁਤ ਜ਼ਿਆਦਾ ਨੇ, ਬਹੁਤ ਗੰਭੀਰ ਗੰਭੀਰ ਮਸਲੇ ਹੁੰਦੇ ਨੇ। ਇੱਕ ਕੇਸ ਰੀਸੈਂਟਲੀ ਮੇਰੇ ਸਾਹਮਣੇ ਆਇਆ ਸੀ, ਮੈਂ ਉਹਦੇ ਬਾਰੇ ਤੁਹਾਡੇ ਤੋਂ ਥੋੜ੍ਹੀ ਜਿਹੀ ਜਾਣਕਾਰੀ ਵੀ ਲੈਣਾ ਚਾਹੂੰਗੀ, ਕਿਉਂਕਿ ਨਾ ਬਥੇਰੀ ਵਾਰੀ ਇਹ ਹੁੰਦਾ ਆ ਕਿ ਕੁੜੀਆਂ ਮਾਂ ਪਿਓ ਦਾ ਘਰ ਛੱਡਦੀਆਂ ਨੇ, ਲੇਕਿਨ ਉਸ ਤੋਂ ਬਾਅਦ ਭਰਾ ਰਹਿੰਦਾ ਪਿੱਛੇ, ਮਾਂ ਪਿਓ ਗੁਜ਼ਰ ਗਏ ਅਤੇ ਭੈਣਾਂ ਕਹਿੰਦੀਆਂ ਅਸੀਂ ਲੈਣਾ ਕੀ ਤੁਹਾਡੇ ਤੋਂ, ਉਹ ਸਾਈਨ ਕਰ ਦਿੰਦੀਆਂ ਨੇ ਪ੍ਰੋਪਰਟੀ 'ਤੇ ਕਿ ਬਈ ਸਾਨੂੰ ਨਹੀਂ ਲੋੜ ਪ੍ਰੋਪਰਟੀ, ਭਰਾ ਰੱਖੇਗਾ। ਲੇਕਿਨ ਜੇਕਰ ਉਸ ਤੋਂ ਬਾਅਦ ਭਰਾ ਤੁਹਾਨੂੰ ਇਹ ਕਹਿ ਦੇ ਕਿ ਨਹੀਂ ਬਈ, ਤੂੰ ਇਸ ਘਰ ਦੇ ਅੰਦਰ ਆ ਵੀ ਨਹੀਂ ਸਕਦੀ, ਕੀ ਕੁੜੀ ਦੇ ਕੋਲ ਕੋਈ ਅਧਿਕਾਰ ਬਚ ਜਾਂਦਾ ਉਹਦੇ ਉੱਤੇ ਕਿ ਉਹ ਪ੍ਰੋਪਰਟੀ ਦੇ ਵਿੱਚ ਮੇਰਾ ਵੀ ਹੱਕ ਸੀ, ਮੈਨੂੰ ਕੁਝ ਚਾਹੀਦਾ ਨਹੀਂ ਪਰ ਮੈਂ ਆ ਸਕਦੀ ਹਾਂ ਉੱਥੇ?
ਇਸ ਵਾਸਤੇ ਵੀ ਮੇਰੇ ਹਿਸਾਬ ਨਾਲ ਤੁਹਾਨੂੰ ਵੀ ਕਿਸੇ ਸੀਨੀਅਰ ਐਡਵੋਕੇਟ ਨੂੰ, ਡੈਜ਼ਿਗਨੇਟਡ ਸੀਨੀਅਰ ਐਡਵੋਕੇਟ ਦੀ ਸਹਾਇਤਾ ਦੀ ਲੋੜ ਹੋਏਗੀ।
ਹੂੰ
ਹਰ ਐਡਵੋਕੇਟ, ਜਿਸ ਤਰ੍ਹਾਂ ਮੈਂ ਮੈਂ ਸਰਵਿਸ ਮੈਟਰ ਕਰਦਾ, ਜਨਹਿਤ ਪਟੀਸ਼ਨਾਂ ਕਰਦਾ, ਮੈਂ ਸਿਵਲ ਕੇਸ ਨਹੀਂ ਕਰਦਾ, ਤਾਂ ਸਿਵਲ ਕੇਸ ਬਾਰੇ ਮੇਰੀ ਉਹ ਮੁਹਾਰਤ ਨਹੀਂ ਹੋਏਗੀ ਕਿ ਮੈਂ ਤੁਹਾਨੂੰ ਇਸ ਪੇਚੀਦੇ ਮਸਲੇ ਦੇ ਵਿੱਚ ਕੋਈ ਗਾਈਡ ਕਰ ਸਕਾਂ।
ਸਰ, ਪਟੀਸ਼ਨ ਦੇ ਵਿੱਚ ਵੀ ਹੁਣ high court, Punjab Haryana high court ਦੀ ਗੱਲ ਕਰਦੇ ਹਾਂ ਅਸੀਂ, ਇੱਕ ਰੀਸੈਂਟਲੀ ਪਟੀਸ਼ਨ ਪਾਈ ਵੀ ਗਈ ਸੀਗੀ ਜਿਸ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਬਈ ਜਿਹੜੇ ਅੰਦਰ ਟਰੈਫਿਕ ਰੂਲਸ ਨੇ ਉਹ ਬੜਾ ਪਰੇਸ਼ਾਨ ਕਰਦੇ ਨੇ, ਈਵਨ ਵਕੀਲਾਂ ਨੂੰ ਵੀ ਪਰੇਸ਼ਾਨ ਕੀਤਾ ਜਾਂਦਾ ਹੈ ਉੱਥੇ ਜਾ ਕੇ। ਤੁਸੀਂ ਉਹਦੇ ਬਾਰੇ ਕੀ ਕਹਿੰਦੇ ਹੋ ਕਿ ਜਿਸ ਤਰੀਕੇ ਦੇ ਨਾਲ ਦੋ ਦੋ ਤਿੰਨ ਤਿੰਨ ਘੰਟੇ ਅੰਦਰ ਹੀ ਵਕੀਲਾਂ ਨੂੰ ਪਰੇਸ਼ਾਨ ਕੀਤਾ ਜਾਂਦਾ, ਗੱਡੀਆਂ ਦਾ ਕਰਾਊਡ ਇੱਧਰ ਉੱਧਰ ਕਰਨ ਦੇ ਲਈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਉਸ ਦੇ ਬਾਰੇ ਸਾਡੇ ਹਾਈ ਕੋਰਟ ਦੀ ਬਾਰ ਐਸੋਸੀਏਸ਼ਨ ਮੇਰੇ ਖਿਆਲ ਵਿੱਚ ਘੱਟੋ ਘੱਟ ਜਿਹੜੀ ਟੀਮ ਹੁਣ ਆਈ ਹੈ, ਉਹ ਕਾਫੀ ਉਪਰਾਲੇ ਕਰ ਰਹੀ ਹੈ ਔਰ ਲੱਗਦਾ ਹੈ ਕਿ ਜਿਹੜੀ ਕੰਜੈਸਚਨ ਹੈਗੀ ਹੈ ਘਟੇਗੀ।
ਸਰ, ਜਿਹੜੀ ਨਵੀਂ ਟੀਮ ਬਣੀ ਆ ਬਾਰ ਐਸੋਸੀਏਸ਼ਨ ਦੀ, ਉਹਦੇ ਵਿੱਚ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਤਬਦੀਲੀ ਹੁਣ ਕੀ ਦੇਖਣ ਨੂੰ ਮਿਲੇਗੀ? ਕੀ ਚੀਜ਼ਾਂ ਪਹਿਲੇ ਸਮੇਂ ਦੇ ਵਿੱਚ ਬਾਰ ਐਸੋਸੀਏਸ਼ਨ ਵਿੱਚ ਨਹੀਂ ਹੋਈਆਂ ਜੋ ਹੁਣ ਹੋਣੀਆਂ ਚਾਹੀਦੀਆਂ, ਤੁਹਾਨੂੰ ਲੱਗਦਾ ਹੈ?
ਜਿਹੜੀ ਤਬਦੀਲੀ ਮੈਂ ਨੋਟ ਕੀਤੀ ਹੈ ਕਿ ਸਾਡੇ ਹਾਈ ਕੋਰਟ ਦੇ ਗੇਟ ਨੰਬਰ ਇੱਕ ਦੇ ਸਾਹਮਣੇ ਉੱਥੇ ਪਿਕ ਐਂਡ ਡਰੋਪ ਜਾਂ ਕੁਛ ਐਸਾ ਐਸਾ ਸ਼ਬਦ ਯੂਜ਼ ਕੀਤਾ ਗਿਆ ਕਿ ਉੱਥੇ ਤੁਸੀਂ ਕਾਰਾਂ ਖੜ੍ਹੀਆਂ ਨਹੀਂ ਕਰ ਸਕਦੇ, ਸਿਰਫ ਕਿਸੇ ਨੂੰ ਉਤਾਰਨਾ ਜਾਂ ਚੁੱਕ ਚੁੱਕਣਾ ਹੈ ਤਾਂ ਉਹ ਕਰ ਸਕਦੇ ਹੋ। ਇਸ ਦੇ ਨਾਲ ਸਾਡੇ ਹਾਈ ਕੋਰਟ ਦੇ ਸਾਹਮਣੇ ਸਾਰੀ ਜਗ੍ਹਾ ਹੁਣ ਖਾਲੀ ਪਈ ਹੈ ਔਰ ਜਿੱਥੇ ਵੀ ਦੋ ਕਤਾਰਾਂ ਨੇ ਗੱਡੀਆਂ ਦੀਆਂ, ਉਹਨਾਂ ਦੇ ਵਿਚਕਾਰ ਜਿਹੜੀ ਜਗ੍ਹਾ ਹੁੰਦੀ ਸੀ ਕਾਰਾਂ ਦੇ ਚੱਲਣ ਵਾਸਤੇ, ਉਹ ਹਮੇਸ਼ਾ ਬੰਦ ਰਹਿੰਦੀ ਸੀ। ਉੱਥੇ ਵੀ ਗੱਡੀਆਂ ਖੜ੍ਹੀਆਂ ਰਹਿੰਦੀਆਂ ਸੀ ਔਰ ਕਿਸੇ ਨੇ ਜੇ ਚਾਰ ਵਜੇ ਤੋਂ ਪਹਿਲੇ ਉੱਥੋਂ ਨਿਕਲਣਾ ਹੁੰਦਾ ਸੀ ਤਾਂ ਬਾਹਰ ਨਿਕਲ ਨਹੀਂ ਸਕਦਾ ਸੀ।
ਹੂੰ
ਪਰ ਹੁਣ ਮੈਂ ਦੇਖਿਆ ਕਿ ਨਵੀਂ ਟੀਮ ਆਉਣ ਤੋਂ ਬਾਅਦ ਦੋ ਗੱਡੀਆਂ ਦੀ ਕਤਾਰਾਂ ਦੇ ਵਿੱਚ ਖੁੱਲ੍ਹੀ ਜਗ੍ਹਾ ਜਿਹੜੀ ਉਸ ਨੂੰ 'ਤੇ ਕੋਈ ਕਾਰ ਨਹੀਂ ਖੜ੍ਹੀ ਹੁੰਦੀ ਔਰ ਤੁਸੀਂ ਆਰਾਮ ਨਾਲ ਕਿਸੇ ਵੀ ਵੇਲੇ ਆਪਣੀ ਕਾਰ ਨੂੰ ਲਿਜਾ ਸਕਦੇ ਹੋ ਉੱਥੋਂ।
ਹੂੰ
ਸੋ ਸੁਧਾਰ ਹੋਣਾ ਸ਼ੁਰੂ ਹੋਇਆ। ਮੈਨੂੰ ਲੱਗਦਾ ਹੈ ਕਿ ਮੇਰੀ ਤਰ੍ਹਾਂ ਬਾਕੀ ਐਡਵੋਕੇਟ ਵੀ ਮਹਿਸੂਸ ਕਰਦੇ ਹੋਣਗੇ ਕਿ ਇਸ ਦਿਸ਼ਾ ਵਿੱਚ ਕਦਮ ਚੁੱਕੇ ਜਾ ਰਿਹਾ।
ਸਰ, ਇੱਕ ਗੱਲ ਆਪਾਂ ਹੁਣੇ ਥੋੜ੍ਹੀ ਦੇਰ ਪਹਿਲਾਂ ਕਰ ਰਹੇ ਸੀ ਕਿ ਤੁਸੀਂ ਕਹਿ ਰਹੇ ਸੀ ਕਿ ਤੁਸੀਂ ਇੱਕ ਚਿੱਠੀ ਜਿਹੜੀ ਆ C J I, Chief Justice of India ਨੂੰ ਵੀ ਲਿਖਣ ਵਾਲੇ ਹੋ। ਕੀ ਮੁੱਦਾ, ਕੀ ਮੈਟਰ ਉਹਦੇ ਵਿੱਚ ਤੁਸੀਂ ਲਿਖਣ ਵਾਲੇ ਹੋ, ਕਿਸ ਬਾਰੇ ਗੱਲਬਾਤ ਤੁਸੀਂ ਚੀਫ ਜਸਟਿਸ ਨੂੰ ਦੱਸਣਾ ਚਾਹੁੰਦੇ ਹੋ?
ਬਿਲਕੁਲ, ਮੈਂ Honourable Chief Justice of India ਅਤੇ ਉਸ ਦੇ ਨਾਲ ਦੇ ਜਿਹੜੇ ਜੱਜਿਸ ਨੇ, ਜਿਹੜੇ ਕੋਲਜੀਅਮ ਵਿੱਚ ਬੈਠਦੇ ਨੇ, ਸੁਪਰੀਮ ਕੋਰਟ ਦੇ ਕੋਲਜੀਅਮ ਦੇ ਵਿੱਚ, ਜਿਹੜੇ ਹਾਈ ਕੋਰਟਾਂ ਤੋਂ ਐਡਵੋਕੇਟਸ ਦੇ ਵਿੱਚੋਂ ਹਾਈ ਕੋਰਟਸ ਦੇ ਵਾਸਤੇ ਐਡਵੋਕੇਟ ਨੂੰ ਰਿਕਮੈਂਡ ਕਰਦੇ ਜੱਜ ਬਣਾਉਣ ਵਾਸਤੇ, ਉਹਨਾਂ ਨੂੰ ਮੈਂ ਚਿੱਠੀ ਲਿਖਣ ਜਾ ਰਿਹਾ ਕਿ ਜਦੋਂ ਵੀ ਤੁਸੀਂ ਕਿਸੇ ਇੱਕ ਐਸੇ ਨਵੇਂ ਨੌਜਵਾਨ ਐਡਵੋਕੇਟ ਨੂੰ ਰਿਕਮੈਂਡ ਕਰਦੇ ਹੋ ਐਲੀਵੇਟ ਕਰਨ ਵਾਸਤੇ, ਜੱਜ ਬਣਾਉਣ ਵਾਸਤੇ, ਤਾਂ ਇਸ ਚੀਜ਼ ਦੀ ਪਹਿਲਾਂ ਪੜਤਾਲ ਕਰ ਲਓ ਹਾਈ ਕੋਰਟ ਦੇ ਚੀਫ ਜਸਟਿਸ ਕੋਲੋਂ ਕਿ ਉਸ ਐਡਵੋਕੇਟ ਨੇ, ਜੋ ਸੀਨੀਅਰ ਐਡਵੋਕੇਟ ਡੈਜ਼ਿਗਨੇਟ ਹੋਇਆ ਹੋਇਆ, ਤਾਂ ਵਾਕਈ ਉਸਨੇ ਦਸ ਕੇਸ ਹਰ ਸਾਲ ਲੀਗਲ ਏਡ ਦੇ ਫਰੀ ਕੀਤੇ ਨੇ, ਤਾਂ ਕਿ ਇਸ ਪਾਸੇ ਗਰੀਬਾਂ ਦੀ ਮਦਦ ਕਰਨ ਦਾ ਘੱਟੋ ਘੱਟ ਇੱਕ ਝੁਕਾਅ ਜਾਂ ਓਰੀਐਂਟੇਸ਼ਨ ਸੀਨੀਅਰ ਐਡਵੋਕੇਟਸ ਦੀ ਬਣੇ।
ਹੂੰ ਹੂੰ
ਇਹ ਮੈਂ ਚਿੱਠੀ ਲਿਖਣ ਜਾ ਰਿਹਾ।
ਸਰ, ਇੱਕ ਚੀਜ਼ ਹੁੰਦੀ ਹੈ, ਤੁਸੀਂ ਤਜਰਬਾ ਤੁਹਾਡਾ ਬਹੁਤ ਹੈ, ਤੁਸੀਂ ਬਹੁਤ ਲੰਮੇ ਸਮੇਂ ਤੋਂ ਇਹ ਸਾਰੀਆਂ ਚੀਜ਼ਾਂ ਦੇ ਨਾਲ ਡੀਲ ਕਰ ਰਹੇ ਹੋ, ਲੇਕਿਨ ਜਿਹੜਾ ਵੀ ਇਨਸਾਨ, ਇੱਕ ਆਮ ਇਨਸਾਨ ਸ਼ਾਇਦ ਹਰ ਰੋਜ਼ ਇੱਕ ਇਨਸਾਨ ਦਾ ਐਡਵੋਕੇਟ ਦੇ ਨਾਲ ਜਾਂ ਲੀਗਲ ਮੈਟਰ ਦੇ ਵਿੱਚ ਆਉਣਾ ਜਾਣਾ ਨਹੀਂ ਹੁੰਦਾ। ਲੋਕ ਬਥੇਰੀ ਵਾਰੀ ਬਿਨਾਂ ਸੋਚੇ, ਬਿਨਾਂ ਦੇਖੇ, ਬਿਨਾਂ ਕੀਤੇ ਵਕੀਲ ਜਿਹੜਾ ਆ ਉਹ ਆਪਣੇ ਲਈ ਚੁਣ ਲੈਂਦੇ ਨੇ। ਤੁਸੀਂ ਕੀ ਕਹਿੰਦੇ ਹੋ, ਜਿਹੜੇ ਲੋਕ ਕਦੇ ਵੀ ਕਿਸੇ ਨੂੰ ਵੀ ਜੇਕਰ ਕਿਸੇ ਲੀਗਲ ਐਡਵਾਈਸ ਦੀ ਲੋੜ ਪਵੇ, ਕੀ ਉਹਨਾਂ ਨੂੰ ਮਾਪਦੰਡ ਰੱਖਣੇ ਚਾਹੀਦੇ ਨੇ, ਕੀ ਸੋਚਣਾ ਚਾਹੀਦਾ ਇੱਕ ਵਕੀਲ ਦੇ ਕੋਲ ਜਾਣ ਤੋਂ ਪਹਿਲਾਂ? ਕਿਉਂਕਿ ਅਸੀਂ ਵੀ ਇਹ ਦੇਖਦੇ ਹਾਂ ਕਿ ਹੁਣ ਵਕੀਲਾਂ ਨੇ ਵੀ ਕਿਤੇ ਨਾ ਕਿਤੇ ਆਪਣੀਆਂ ਦੁਕਾਨਾਂ ਪਾ ਲਈਆਂ, ਉਹ ਆਉਣ ਤੋਂ ਕਿਸੇ ਨੂੰ ਮਨਾ ਨਹੀਂ ਕਰਦੇ ਕਿ ਜਿਵੇਂ ਤੁਸੀਂ ਆਪਣੀ ਓਨੈਸਟੀ ਨਾਲ ਦੱਸਤਾ ਕਿ ਅਗਰ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਿਆ, ਤੁਸੀਂ ਕਹਿ ਤਾ ਮੇਰੀ ਐਕਸਪਰਟੀਜ਼ ਨਹੀਂ ਇਹਦੇ ਵਿੱਚ, ਲੇਕਿਨ ਲੋਕੀ ਨਹੀਂ ਦੱਸਦੇ। ਤੇ ਕੀ ਲੋਕਾਂ ਨੂੰ ਮਾਪਦੰਡ ਲੈ ਕੇ ਚੱਲਣੇ ਚਾਹੀਦੇ ਨੇ ਇੱਕ ਵਕੀਲ ਚੁਣਨ ਤੋਂ ਪਹਿਲਾਂ, ਇੱਕ ਲੀਗਲ ਐਡਵਾਈਸ ਲੈਣ ਜਾਣ ਤੋਂ ਪਹਿਲਾਂ?
ਇਹ ਤਾਂ ਬਹੁਤ ਪ੍ਰੋਬਲਮਾਂ ਨੇ ਇਸ ਇਸ਼ੂ ਦੇ ਵਿੱਚ। ਕੋਈ ਐਡਵੋਕੇਟ ਚੁਣਨਾ ਆਪਦੇ ਵਾਸਤੇ ਕੋਈ ਐਡਾ ਆਸਾਨ ਕੰਮ ਨਹੀਂ ਹੈਗਾ।
ਹੂੰ
ਜਿਸ ਨੂੰ ਵੀ ਪੁੱਛਿਆ ਜਾਵੇ, ਉਹੀ ਕਹੇਗਾ ਕਿ ਮੈਂ ਇਸ ਫੀਲਡ 'ਚ ਕੰਮ ਕਰਦਾ, ਜਿਸ ਤਰ੍ਹਾਂ ਤੁਸੀਂ ਹੁਣੇ ਦੱਸਿਆ। ਪਰ ਮੇਰੇ ਹਿਸਾਬ ਦੇ ਨਾਲ ਇੱਥੇ ਕੋਈ ਵੱਡੇ ਸੁਧਾਰ ਕਰਨ ਦੀ ਲੋੜ ਹੈ।
ਹੂੰ
ਜਿਸ ਤਰ੍ਹਾਂ ਸੁਪਰੀਮ ਕੋਰਟ ਦੇ ਵਿੱਚ ਇੱਕ middle income legal aid society ਬਣੀ ਹੋਈ ਹੈ, ਉਹ ਵੀ ਸੁਪਰੀਮ ਕੋਰਟ ਦੇ ਜਿਹੜੇ ਚੀਫ ਜਸਟਿਸ ਆਫ ਇੰਡੀਆ ਹੈਗੇ ਨੇ, ਉਹਨਾਂ ਦੇ ਪੈਟਰ ਪੈਟਰਨਸ਼ਿਪ ਦੇ ਨੀਚੇ ਕੰਮ ਕਰਦੀ ਹੈ।
ਜੀ। ਹੂੰ
ਉਸ ਦੇ ਵਿੱਚ ਜਿਹੜੇ ਗਰੀਬ ਲੋਕ ਨੇ, ਗਰੀਬ ਨਹੀਂ ਕਹਿ ਸਕਦਾ, ਮਿਡਲ ਕਲਾਸ ਵਾਲੇ ਲੋਕ ਨੇ, ਜੇ ਉਹ ਐਡਵੋਕੇਟ ਕਰਨਾ ਚਾਹਣ ਤਾਂ ਉਹਨਾਂ ਨੂੰ ਚਿੱਠੀ ਲਿਖ ਕੇ ਕੋਈ ਵੀ ਐਡਵੋਕੇਟ, ਉਹਨਾਂ ਦੀ ਇੱਕ ਜਿਹੜੀ ਪੂਰੀ ਲਿਸਟ ਬਣੀ, ਡਾਇਰੈਕਟਰੀ ਬਣੀ ਹੋਈ ਹੈ, ਉਹਦੇ ਵਿੱਚੋਂ ਪਸੰਦ ਕਰ ਸਕਦੇ, ਮੈਨੂੰ ਆਹ ਐਡਵੋਕੇਟ ਦਿੱਤਾ ਜਾਵੇ।
ਹੂੰ
ਔਰ ਫੀਸ ਉੱਥੇ ਫਿਕਸ ਹੀ ਹੁੰਦੀ ਹੈ ਸੁਪਰੀਮ ਕੋਰਟ ਦੇ ਵਿੱਚ, ਸ਼ਾਇਦ ਅਰਾਊਂਡ ਟਵੰਟੀ ਥਾਊਸੈਂਡ ਅੱਜ ਦੀ ਡੇਟ ਵਿੱਚ ਫੀਸ ਹੈ।
ਹੂੰ
ਸੋ ਉਸ ਤਰ੍ਹਾਂ ਦੀ ਸੁਸਾਇਟੀ ਸਾਡੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਵੀ ਬਣਾਉਣ ਦੀ ਲੋੜ ਹੈ।
ਹੂੰ
ਉਸ ਦੇ ਨਾਲ ਇਹ ਪ੍ਰੋਬਲਮਾਂ ਖਤਮ ਹੋ ਜਾਣਗੀਆਂ। ਇੱਕ ਤੁਹਾਡੇ ਕੋਲ ਲਿਸਟ ਪਈ ਹੈ ਕਿ ਦੋ ਸੌ ਐਡਵੋਕੇਟ ਨੇ ਜਿਹੜੇ ਕਿ ਕੰਮ ਕਰ ਰਹੇ ਨੇ ਮਿਡਲ ਕਲਾਸ ਵਾਸਤੇ, ਵੀਹ ਜਾਂ ਬਾਈ ਹਜ਼ਾਰ ਫੀਸ ਜਾਂ ਪੰਦਰਾਂ ਹਜ਼ਾਰ ਫੀਸ ਲੈ ਕੇ, ਤਾਂ ਉਹਨਾਂ ਵਿੱਚੋਂ ਤੁਸੀਂ ਆਪਦੀ ਮਰਜ਼ੀ ਦਾ ਐਡਵੋਕੇਟ ਚੁਣ ਕੇ ਅਤੇ ਉਹਦੀ ਮਦਦ ਲੈ ਸਕਦੇ ਹੋ। ਮੇਰਾ ਖਿਆਲ ਉਹਦੇ ਨਾਲ ਇਹ ਪ੍ਰੋਬਲਮ ਕਾਫੀ ਘੱਟ ਜਾਏਗੀ।
ਹੂੰ ਸਰ, ਇਹ ਤਾਂ ਪ੍ਰੋਬਲਮ ਇੱਕ ਹੋ ਗਈ, ਲੇਕਿਨ ਇੱਦਾਂ ਦੀਆਂ ਅਨੇਕਾਂ ਹੋਰ ਪ੍ਰੋਬਲਮ ਹੋਣਗੀਆਂ। ਲੇਕਿਨ ਇੱਕ ਸਵਾਲ ਜਾਂਦੇ ਜਾਂਦੇ ਮੈਂ ਤੁਹਾਡੇ ਤੋਂ ਇੱਕ ਜ਼ਰੂਰ ਸਵਾਲ ਕਰਨਾ ਚਾਹੂੰਗੀ, ਕਿਉਂਕਿ ਆਉਣ ਵਾਲੀ ਜਨਰੇਸ਼ਨ ਬਥੇਰੀ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ ਇਸ ਵਕਤ ਜਿਹੜੀ ਲੋਅ ਪੜ੍ਹ ਰਹੀ ਹੈ ਔਰ ਚਾਹੁੰਦੀ ਹੈ ਕਿ ਉਹ ਵਕੀਲ ਬਣੇ, ਪਰ ਉਹਨਾਂ ਦੇ ਕੋਲ ਇੱਕ ਚੀਜ਼ ਆ ਜਾਂਦੀ ਹੈ, ਕਿਉਂਕਿ ਅੱਜ ਕੱਲ੍ਹ ਦੀ ਪੀੜ੍ਹੀ ਬਹੁਤ ਫਾਸਟ ਹੈ, ਉਹ ਚਾਹੁੰਦੀ ਹੈ ਕਿ ਮੈਂ ਅੱਜ ਸ਼ੁਰੂ ਕੀਤਾ ਔਰ ਮੈਂ ਅੱਜ ਹੀ ਸਭ ਕੁਛ ਅਚੀਵ ਕਰ ਲਵਾਂ। ਉਹਨਾਂ ਦੇ ਲਈ ਤੁਹਾਡਾ ਕੀ ਸੁਨੇਹਾ ਹੈ, ਕਿਸ ਤਰੀਕੇ ਦੇ ਨਾਲ ਅੱਜ ਦੇ ਟਾਈਮ ਦੇ ਵਿੱਚ ਵਕੀਲ ਹੋਣੇ ਚਾਹੀਦੇ ਨੇ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਪ੍ਰੈਪਰੇਸ਼ਨ ਕਰਨੀ ਚਾਹੀਦੀ ਹੈ ਆਪਣੀ?
ਮੈਂ ਤਾਂ ਸਮਝਦਾ ਕਿ ਸਾਡੇ ਜਿਹੜੇ ਲਾਅ ਡਿਗਰੀ ਕੋਰਸ ਨੇ, ਉੱਥੇ ਹੀ ਕੋਈ ਨਾ ਕੋਈ ਸਬਜੈਕਟ ਹੋਣਾ ਚਾਹੀਦਾ, ਜਿਸ ਚੀਜ਼ ਨੂੰ ਕਈ ਵਾਰੀ ਬਹੁਤੇ ਓਨਰੇਬਲ ਜੱਜਿਸ ਪਸੰਦ ਨਹੀਂ ਕਰਦੇ, ਪੋਲੀਟੀਸ਼ਨ ਪਸੰਦ ਨਹੀਂ ਕਰਦੇ, ਸਿਆਸਤਦਾਨ ਪਸੰਦ ਨਹੀਂ ਕਰਦੇ। ਉਹ ਕਹਿੰਦੇ ਕਿ ਸ਼ਾਇਦ ਜੋ ਜਨਹਿਤ ਪਟੀਸ਼ਨਾਂ ਨੇ, ਇਹ ਆਪਣੇ ਆਪ ਵਿੱਚ ਸਿਰਦਰਦੀ ਨੇ, ਪ੍ਰੋਬਲਮ ਨੇ ਸਾਰੇ ਸਿਸਟਮ ਵਾਸਤੇ। ਹਾਲਾਂਕਿ ਜਨਹਿਤ ਪਟੀਸ਼ਨਾਂ ਦਾ ਜਿਹੜੀ ਗਿਣਤੀ ਹੈ ਬਹੁਤ ਘੱਟ ਹਾਈ ਕੋਰਟ ਦੇ ਵਿੱਚ। ਜੇ ਅੱਜ ਦੀ ਤਰੀਕ ਵਿੱਚ ਪੰਜ ਸੌ ਜੱਜ ਜਨਹਿਤ ਪਟੀਸ਼ਨਾਂ ਪਈਆਂ ਵੀ ਹੋਣ, ਤਾਂ ਜਦੋਂ ਲੱਖਾਂ ਕਰੋੜਾਂ, ਪੰਜ ਕਰੋੜ ਮੁਕੱਦਮੇ ਸਾਰੇ ਹਿੰਦੁਸਤਾਨ 'ਚ ਪਏ ਹੋਏ, ਉਹਦੇ ਮੁਕਾਬਲੇ ਦੋ ਚਾਰ ਹਜ਼ਾਰ ਜਨਹਿਤ ਪਟੀਸ਼ਨਾਂ ਵੀ ਹੋ ਜਾਣ ਤਾਂ ਲੋਕ ਉਹ ਲੋਕਾਂ ਦੇ ਜੋ ਕਲਿਆਣ ਵਾਸਤੇ ਕੰਮ ਕਰ ਰਹੇ ਉਹਨਾਂ ਨੂੰ ਥੋੜ੍ਹਾ ਹੁੰਗਾਰਾ ਮਿਲੇਗਾ। ਅਤੇ ਜਨਹਿਤ ਪਟੀਸ਼ਨਾਂ ਦਾ ਇੱਕ ਪੂਰਾ ਕੁਐਸਚਨ ਪੇਪਰ ਕਹਿ ਲਓ, ਇੱਕ ਪੇਪਰ ਹੋਣਾ ਚਾਹੀਦਾ ਲਾਅ ਦੀ ਡਿਗਰੀ ਦੇ ਵਿੱਚ, ਤਾਂ ਕਿ ਲੋਕਾਂ ਦਾ ਝੁਕਾਅ ਇਸ ਪਾਸੇ ਬਣ ਸਕੇ। ਮੈਂ ਤੁਹਾਨੂੰ ਦੱਸ ਸਕਦਾ ਬੜੇ ਆਪਦੇ ਤਜਰਬੇ ਤੋਂ ਕਿ ਜਿਹੜੇ ਲੋਕ ਸੌ ਜਾਂ ਦੋ ਸੌ ਕੇਸ ਕਰਕੇ ਕੁਛ ਨਹੀਂ ਪ੍ਰਾਪਤ ਕਰ ਸਕਦੇ ਸੀ ਕਿਸੇ ਖਾਸ ਮੁੱਦੇ 'ਤੇ, ਇੱਕ ਜਨਹਿਤ ਪਟੀਸ਼ਨ ਨੇ ਉਹ ਸਾਰਾ ਕੁਛ ਕਰਵਾ ਦਿੱਤਾ।
ਹੂੰ ਤੇ ਜਨਹਿਤ ਪਟੀਸ਼ਨਸ ਪੈਣੀਆਂ ਚਾਹੀਦੀਆਂ ਨੇ, ਇਹਦੇ ਉੱਤੇ ਕੰਮ ਹੋਣਾ ਚਾਹੀਦਾ ਹੈ।
ਇਹਦੇ ਉੱਤੇ ਕੰਮ ਹੋਣਾ ਚਾਹੀਦਾ ਔਰ ਸਿਲੇਬਸ 'ਚ ਹੋਣਾ ਚਾਹੀਦਾ, ਲਾਅ ਦੇ ਸਿਲੇਬਸ ਵਿੱਚ ਜਨਹਿਤ ਪਟੀਸ਼ਨਾਂ ਦਾ ਪੂਰਾ ਦਾ ਪੂਰਾ ਹੋਣਾ ਚਾਹੀਦਾ ਇੱਕ ਪੇਪਰ।
ਬਿਲਕੁਲ, ਦੇਖੋ, ਅਸੀਂ ਗੱਲ ਕਰ ਰਹੇ ਸੀਗੇ ਜਿਹੜੇ ਮਾਹਰ ਨੇ ਐਡਵੋਕੇਟ ਐਚ ਸੀ ਅਰੋੜਾ ਜੀ ਦੇ ਨਾਲ, ਜਿਨ੍ਹਾਂ ਨੇ ਇੱਕ ਨੋਟਿਸ ਲਿਖਿਆ ਉਹ ਲੋਕਾਂ ਦੇ ਲਈ ਜਿਹੜੇ ਲੀਗਲ ਐਡਵਾਈਜ਼ ਚਾਹੁੰਦੇ ਤਾਂ ਸੀ, ਲੇਕਿਨ ਕਿਸੇ ਨਾ ਕਿਸੇ ਕਾਰਨ ਰਾਹ ਦੇ ਵਿੱਚ ਆਉਂਦੀਆਂ ਓਬਸਟੈਕਲਸ ਨੂੰ ਦੇਖ ਕੇ, ਮੋਨੇਟਰੀ ਪ੍ਰੋਬਲਮਸ ਨੂੰ ਦੇਖ ਕੇ, ਕੋਈ ਚੰਗਾ ਰਾਹ ਨਾ ਦੇਖ ਕੇ ਜਿਹੜਾ ਵਿੱਚ ਵਿਚਾਲੇ ਹੀ ਡਗਮਗਾ ਕੇ ਰੁਕ ਜਾਂਦੇ ਨੇ, ਉਹਨਾਂ ਲੋਕਾਂ ਦੇ ਲਈ ਇੱਕ ਚੰਗਾ ਸਟੈਪ ਹੈ ਕਿ ਹੁਣ ਲੀਗਲ ਏਡ ਟੀਮ ਜਿਹੜੀ ਹੈ ਉਹ ਜਿਹੜੇ ਕੇਸਿਸ ਨੇ ਉਹ ਸੀਨੀਅਰ ਐਡਵੋਕੇਟਸ ਨੂੰ ਅਲੋਟ ਕਰੇਗੀ ਔਰ ਜਿਹੜੇ ਅਠਾਨਵੇਂ ਸੀਨੀਅਰ ਐਡਵੋਕੇਟ ਨੇ, ਹਰ ਇੱਕ ਐਡਵੋਕੇਟ ਨੂੰ ਇੱਕ ਸਾਲ ਦੇ ਵਿੱਚ ਦਸ ਕੇਸ ਜਿਹੜੇ ਨੇ ਉਹ ਹੱਲ ਕਰਨੇ ਪੈਣਗੇ, ਦਸ ਕੇਸ ਮੁਫਤ ਦੇ ਵਿੱਚ ਲੜਨੇ ਪੈਣਗੇ। ਤਕਰੀਬਨ ਹਜ਼ਾਰ ਲੋਕਾਂ ਦੇ ਜਿਹੜੇ ਨੇ ਉਹ ਮਸਲੇ ਹੱਲ ਹੋਣਗੇ। ਇੱਕ ਪੋਜ਼ੀਟਿਵ ਅਪਰੋਚ ਜ਼ਰੂਰ ਹੈ, ਲੇਕਿਨ ਨਾਲ ਦੇ ਨਾਲ ਬਹੁਤ ਸਾਰੇ ਲੋਕ ਉਹ ਵੀ ਅੱਜ ਇਹ ਇੰਟਰਵਿਊ ਦੇਖ ਰਹੇ ਹੋਣਗੇ ਜਿਨ੍ਹਾਂ ਨੂੰ ਕੋਈ ਲੀਗਲ ਐਡਵਾਈਜ਼ ਚਾਹੀਦੀ ਸੀਗੀ, ਲੇਕਿਨ ਉਹਨਾਂ ਨੂੰ ਇਹ ਪਤਾ ਹੀ ਨਹੀਂ ਲੀਗਲ ਏਡ ਹੈ ਕੀ, ਕਿਸ ਤਰੀਕੇ ਦੇ ਨਾਲ ਉੱਥੇ ਤੱਕ ਅਪਰੋਚ ਕਰਨੀ ਹੈ। ਉਹ ਵੀ ਐਡਵੋਕੇਟ ਸਾਹਿਬ ਨੇ ਦੱਸਿਆ ਕਿ ਲੀਗਲ ਏਡ ਤੱਕ ਤੁਸੀਂ ਪਹੁੰਚ ਕਰ ਸਕਦੇ ਹੋ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਔਰ ਸੈਕਿੰਡਲੀ ਉਹਨਾਂ ਨੂੰ ਜਾ ਕੇ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਸਾਨੂੰ ਸਾਡੇ ਕੇਸ ਦੇ ਲਈ ਇੱਕ ਸੀਨੀਅਰ ਐਡਵੋਕੇਟ ਦੀ ਲੋੜ ਹੈ, ਕਿ ਅਸੀਂ ਚਾਹੁੰਦੇ ਹਾਂ ਸਾਡਾ ਕੇਸ ਸੀਨੀਅਰ ਐਡਵੋਕੇਟ ਲੜੇ। ਨਾਲ ਦੇ ਨਾਲ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਦੇ ਲਈ ਵੀ ਇਹ ਸੁਨੇਹਾ ਜ਼ਰੂਰ ਹੈ ਕਿ ਚੰਗੇ ਤਰੀਕੇ ਦੇ ਨਾਲ ਕੰਮ ਕਰਨਾ ਚਾਹੀਦਾ ਔਰ ਜਨਹਿਤ ਪਟੀਸ਼ਨਸ ਜਿਹੜੀਆਂ ਨੇ ਪਾਉਣ ਦੀ ਲੋੜ ਬਹੁਤ ਜ਼ਿਆਦਾ ਹੈ। ਔਰ ਜਿਹੜਾ ਇਸ ਵਕਤ ਸਿਲੇਬਸ ਚੱਲ ਰਿਹਾ, ਜਿਸ ਤਰੀਕੇ ਦੇ ਨਾਲ ਪੜ੍ਹਾਇਆ ਜਾ ਰਿਹਾ ਨੌਜਵਾਨਾਂ ਨੂੰ, ਉਹਦੇ ਵਿੱਚ ਇੱਕ ਜਾਂ ਸਬਜੈਕਟ ਜਾਂ ਕੋਈ ਐਗਜ਼ਾਮ ਹੋਣਾ ਚਾਹੀਦਾ ਹੈ ਜਨਹਿਤ ਪਟੀਸ਼ਨਸ ਨੂੰ ਲੈ ਕੇ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.